ਜੀ ਸਤਿ ਸ਼੍ਰੀ ਅਕਾਲ ਬਾਬਿਓ, ਸਾਰਿਆਂ ਦਾ ਸਵਾਗਤ ਆ ਆਪਣੇ YouTube channel Sekhon Dairy Farm Moom ਤੇ। ਅੱਜ ਆਪਣੇ ਮਿੱਤਰ ਪਿਆਰੇ ਆਪਾਂ ਆਏ ਵੇ ਪਿੰਦੇ ਗਿੱਲ ਬੋਹੀਆਂ ਵਾਲੇ ਕੋਲ, ਉਹਦੇ ਦਿਖਾਉਂਦੇ ਆ ਜਾਨਵਰ। ਤੇ ਦੋਸਤੋ ਸਾਰੇ ਜਾਨਵਰ ਤੇ ਆਪਣੇ ਬਾਜ ਦੀ ਜਿਹੜੀ ਭੈਣ ਦਿਖਾ ਦਈਏ ਪਹਿਲਾਂ, ਬੱਗੇ ਮੂੰਹ ਵਾਲੀ, ਬਹੁਤ ਚੰਗਾ ਦੁੱਧ ਕੱਢਿਆ ਅਠਾਰਾਂ ਕਿਲੋ। ਤੇ ਉਸ ਤੋਂ ਬਾਅਦ ਹੋਰ ਬਾਈ ਦੇ ਜਾਨਵਰ ਨੀਲੀ ਟੌਪ ਕਲਾਸ, ਬਾਈ ਦਾ ਟੌਪ ਦਾ ਕੰਮ ਆ ਨੀਲੀ ਤੇ। ਇੱਥੋਂ ਹੀ ਆਪਣੇ ਜਾਨਵਰ ਗਏ ਵੇ ਇਸ ਘਰੋਂ, ਇਸ ਫਾਰਮ ਚੋਂ। ਬਾਜ ਝੋਟਾ ਵੀ ਆਪਣਾ ਇੱਥੋਂ ਗਿਆ, ਪਾਰੋ ਮੱਝ ਵੀ ਗਈ ਵੀ ਆ, ਹੋਰ ਕਈ ਜਾਨਵਰ ਆਪਣੇ ਜਿਹੜੇ ਚਾਰ ਤੋਂ ਪੰਜ ਜਾਨਵਰ ਆਪਣੇ ਇੱਥੋਂ ਗਏ ਵੇ ਆ। ਸੁੰਦਰੀ ਮੱਝ ਖੜੀ ਆ ਦੋਸਤੋ, ਇਹਦਾ ਮੈਂ ਬਹੁਤ ਫੈਨ ਆ, ਥੋੜੀ ਜਿਹੀ ਡਾਊਨ ਚੱਲਦੀ ਆ, ਕੋਈ ਮਿਲਕ ਫੀਵਰ ਆ ਇਹਨੂੰ, ਤੇ ਬਹੁਤ ਪਿਆਰੀ ਮੱਝ ਆ ਦੋਸਤੋ। ਬਾਕੀ ਤੁਹਾਨੂੰ ਦਿਖਾਉਂਦੇ ਅੱਜ ਆਪਾਂ ਜਬਰੂ, ਜਿਹੜਾ ਆਪਣਾ ਬਾਜ ਝੋਟਾ ਉਹਦਾ ਬਾਪ ਜਬਰੂ ਸ਼ਾਨ।
ਬਾਈ ਨੰਬਰ 'ਚ ਕਿਹੜੀ ਆਈ ਵੀ ਅੱਜ ਇਹਦੇ ਚ ਖਾਲਸਾ ਜੀ?
ਇਹਦੇ ਚ ਬਾਈ ਜੀ ਮੇਲਿਆਂ ਦੀ ਜੇਤੂ ਮੱਝ ਹੈਗੀ ਆ, ਬਾਈ ਦੀ ਵੱਡੀ ਮੱਝ ਜਿਹਦੇ ਆ ਪੋਸਟਰ ਲੱਗੇ ਆ, ਆਹ ਵਾਲੀ ਮੱਝ ਖੜੀ ਆ ਬਾਈ, ਵੱਡੀ ਮੱਝ, ਬਹੁਤ ਪਿਆਰੀ ਮੱਝ।
ਹੂੰ ਇਹ ਕਿਹੜੇ ਮੇਲੇ ਦੀ ਬਾਈ ਸੀਗੀ ਇਹ?
ਇਹ ਬਾਈ ਕਈ ਮੇਲੇ ਜਿੱਤੀ ਵੀ ਆ, ਹੁਣ ਮੇਰੇ ਤਾਂ ਯਾਦ ਨਹੀਂ, ਬਾਈ ਜੀ ਨੂੰ ਤਾਂ ਪਤਾ ਹੈਗਾ।
ਹੂੰ
ਕਈ ਮੇਲਿਆਂ ਦੇ ਵਿੱਚ ਇਹ ਚੈਂਪੀਅਨ ਰਹੀ ਆ, ਬਹੁਤ ਸੋਹਣੀ ਮੱਝ।
ਇਹ ਮੱਝ ਇਹਦਾ ਦਿਖਾਇਓ ਮਾੜਾ ਜਿਹਾ ਮੂਹਰੋਂ ਸੁਨੱਖਾ ਥਣ।
ਹਾਂ ਹਾਂ, ਬਹੁਤ ਪਿਆਰੀ ਮੱਝ। ਹਾਂ, ਬਹੁਤ ਸੋਹਣੀ ਆ ਬਾਈ ਜੀ, ਟੇਢਾ ਕੱਟ ਆ। ਇਹਦਾ ਕੱਟਾ ਆਪਾਂ ਲੈ ਕੇ ਦਿੱਤਾ ਸੀ ਸੋਨੂੰ ਗੁੱਜਰ ਨੂੰ, ਧਨੇਰ ਵਾਲੇ ਨੂੰ ਜਿਹੜਾ।
ਅੱਛਾ ਜੀ, ਇਹਦਾ ਸੀ ਉਹ।
ਹਾਂ, ਇਹਦਾ ਕੱਟਾ ਸੀ, ਉਹ ਮਰ ਗਿਆ ਬਾਈ। ਬਹੁਤ ਚੰਗਾ ਕੱਟਾ ਸੀ, ਬਹੁਤ ਬਲੱਡ ਲਾਈਨ ਚੰਗੀ ਦਾ ਸੀ।
ਠੀਕ ਆ।
ਹਾਂ, ਉਧਰ ਹਾਂ ਬਾਜ ਦਾ ਬਾਪ ਦਿਖਾਉਂਦੇ ਬਾਈ ਜਬਰੂ।
ਤੇ ਉਧਰ ਫਿਰ ਬਾਜ ਬਾਪੂ ਸਿਓ ਹੈ।
ਹਾਂ ਹਾਂ ਬਾਈ, ਟੋਪ ਆ।
ਇਹ ਇਹ ਕਿਹੜਾ ਸਿਓ ਆ ਬਾਈ ਇਹ?
ਇਹ ਜਬਰੂ ਬਾਈ, ਜਬਰੂ ਸਿਉਂ ਆ ਇਹ।
ਜਬਰੂ ਸਿਓ।
ਆ ਵੀ।
ਬਾਈ ਨੂੰ ਬਾਈ ਘੋੜਿਆਂ ਉਹਦਾ ਦੂਜਿਆਂ ਦਾ ਵੀ ਸ਼ੌਂਕ
ਹਾਂ ਹਾਂ, ਇਹ ਬਾਈ ਰੋਡਾਂ ਵਾਲੀ ਲਾਈਨ ਚੋਂ ਆ, ਰੋਡਾਂ ਵਾਲੀ ਲਾਈਨ ਚੋਂ ਆ।
ਹੈ।
ਮੱਝ ਵੀ ਬਾਈ ਰੋਡਾਂ ਵਾਲੀ ਲਾਈਨ ਦੀ ਲਿਆਇਆ।
ਠੀਕ ਆ।
ਇਹ ਵੀ ਬਹੁਤ ਚੰਗੀ ਆ ਬਾਈ, ਦੱਸਦਾ ਵੀ ਸਾਂਭ ਤੋਂ ਥੋੜੀ ਜਿਹੀ ਹੋਈ ਵੀ ਆ ਉਹ, ਚੰਗਾ ਦੁੱਧ ਕੱਢੂਗੀ।
ਹਾਂ, ਠੀਕ ਆ।
ਤੇ ਇਹ ਖੜਾ, ਹਾਂ ਇਹ ਸੂਈ ਆ ਸੱਜਰ।
ਇਹ ਸੂਈ ਆ ਨਾ ਹੁਣ? ਠੀਕ ਆ ਜੀ,
ਤੇ ਇੱਧਰ ਖੜਾ ਜਬਰੂ।
ਠੀਕ ਆ।
ਇਹ ਦੋਸਤੋ ਆਪਣੇ ਬਾਜ ਝੋਟੇ ਦਾ ਬਾਪ ਆ ਜਬਰੂ, ਚੈਂਪੀਅਨ ਬਾਜ ਦਾ।
ਜਬਰੂ, ਲਓ ਵੀ ਮਿੱਤਰੋ,
ਇਹ ਵੀ ਹੋ ਸਕਦਾ ਆਪਣੇ ਸੋਨੂੰ ਗੁੱਜਰ ਲੈ ਜਾਵੇ ਇੱਕ ਦੋ ਦਿਨਾਂ ਤੱਕ।
ਬਰਨਾਲੇ ਏਰੀਏ ਚ ਆ ਜੇ।
ਹਾਂ, ਬਰਨਾਲੇ ਏਰੀਏ 'ਚ ਆਪਣੇ ਨੀਲੀ ਰਾਵੀ ਕਰ ਦਾਂਗੇ ਆਪਾਂ।
ਠੀਕ ਆ।
ਆਹ ਝੋਟੀ ਬਹੁਤ ਚੰਗੀ ਆ, ਇਹ ਸ਼ਾਇਦ ਬਿੱਲੇ ਨੇਤਰ ਦੀ ਆ।
ਹੂੰ
ਇਹ ਵੀ ਜਿਹੜੀ ਚੈਂਪੀਅਨ ਰਹੀ ਆ ਚੜੈਕ ਮੇਲੇ ਤੇ।
ਹੂੰ ਇਹ
ਹਾਂ, ਬਹੁਤ ਪਿਆਰੀ ਝੋਟੀ ਆ ਜੀ।
ਠੀਕ ਆ ਜੀ।
ਤੇ ਬਾਕੀ ਸਾਰੇ ਦੋਸਤਾਂ ਦਾ ਧੰਨਵਾਦ।